ਇਹ ਪੱਚੀ ਤੀਹ ਪੰਜਾਹ ਚੋਂ ਲੈ, ਇਹ ਬਣ ਗਈ ਦਿਹਾੜੀ। ਹੋਰ ਕੀ ਹੈ? ਕਮਲੇ ਜੱਟ, ਦਿਹਾੜੀ ਆਪਣੀ ਹੁਣ ਬਣ ਗਈ। ਕਮਲੇ ਜੱਟ ਨੂੰ ਛੇ ਮਹੀਨੇ ਬਾਅਦ ਕੀ ਪਤਾ ਲੱਗਦਾ ਵੀ ਕੀ ਗਿਆ ਕੀ ਰਿਹਾ। ਚੱਲ ਜੇ ਪਤਾ ਵੀ ਲੱਗਦਾ ਆਪਾਂ ਜਾ ਵੀ ਲਵਾਂਗੇ ਪੈਟ ਤੇ, ਇਹ ਚ ਕੀ ਫਰਕ ਆ।
ਰਾਮ ਰਾਮ ਲਾਲਾ ਜੀ।
ਰਾਮ ਰਾਮ ਭਾਈ, ਰਾਮ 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 ਰਾਮ।
ਹੋਰ ਠੀਕ ਹੋ ਜੀ?
ਵਧੀਆ ਭਾਈ ਵਧੀਆ, ਹੋਰ ਸੁਣਾਓ ਭਾਈ ਕਿਵੇਂ ਹੋਣੇ ਹੋਏ?
ਹਾਂ, ਠੀਕ ਠਾਕ ਜੀ, ਵਧੀਆ। ਇੱਕ ਜਰਦੇ ਦੀ ਪੁੜੀ ਦਿਓ ਜੀ।
ਜਰਦੇ ਦੀ ਪੁੜੀ ਲੈ ਲਓ ਭਾਈ। ਹੋਰ ਦੱਸੋ ਨਵੀਂ ਤਾਜੀ?
ਹੋਰ ਠੀਕ ਹੈ, ਠੀਕ ਹੈ ਜੀ, ਜਰਦੇ ਦੀ ਪੁੜੀ ਦੇ।
ਹਾਂ, ਤੇ ਉਹ ਜਵਾਕ ਵੀ ਆਪਣੇ ਲੈ ਕੇ ਗਏ ਸੀ ਭਾਈ ਥੋੜਾ ਜਿਹਾ ਸੌਦਾ। ਤੇ ਫਿਰ ਮੈਨੂੰ ਦੱਸੋ ਤੁਸੀਂ ਆਪਾਂ ਇਕੱਠਾ ਮਹੀਨੇ ਦੀ ਮਹੀਨੇ ਦਿਆ ਕਰੋਗੇ ਪੈਸੇ ਕਿ ਛੇ ਫਸਲ ਆਈ ਤੋਂ ਦਿਆ ਕਰੋਗੇ?
ਫਸਲ ਆਈ ਤੋਂ ਛੇ ਮਹੀਨਿਆਂ ਤੋਂ ਆਪਾਂ ਹਿਸਾਬ ਕਰਦਿਆ ਕਰਾਂਗੇ।
ਫਸਲ ਆਈ ਤੋਂ ਭਾਈ। ਅੱਛਾ ਬਈ, ਫਿਰ ਵੀ ਆਇਆ ਆਪਣੀ ਗੱਲ, ਅਹ ਵੱਡੀ ਕਲਮ ਤਾਂ ਲਿਖੀ ਜਾਂਦੀ ਹੁੰਦੀ ਆ, ਜਿਹੜੇ ਜਰਦੇ ਬੀੜੀ ਹੁੰਦਾ ਨਾ ਇਹ ਲਿਖਣਾ ਔਖਾ ਹੋ ਜਾਂਦਾ, ਸਮਝ ਗਿਆ? ਇਹ ਆਪਾਂ ਤੂੰ ਮੈਨੂੰ ਐਂ ਦੱਸ ਦੇ ਭਾਈ, ਤੂੰ ਕੈ ਦਿਨਾਂ ਚ ਪੁੜੀ ਖਾ ਜਾਣਾ? ਇਹ ਆਪਾਂ ਮਹੀਨੇ ਦਾ ਇਕੱਠਾ ਹਿਸਾਬ ਕਰ ਲਿਆ ਕਰਾਂਗੇ, ਛੇ ਮਹੀਨੇ ਦਾ ਇਕੱਠਾ ਮਹੀਨੇ ਦਾ ਜੋੜ ਲਿਆ ਕਰਾਂਗੇ ਉਵੇਂ ਭਾਈ।
ਖਾ ਹੀ ਜਾਂਦੇ ਆ ਲਾਲਾ ਦੋ ਤਿੰਨ ਦਿਨਾਂ ਚ ਪੁੜੀ।
ਦੋ ਤਿੰਨ ਦਿਨਾਂ ਚ?
ਹੂੰ।
ਦੋ ਦਿਨਾਂ ਚ ਜਾਂ ਤਿੰਨ ਦਿਨਾਂ ਚ ਭਾਈ?
ਦੋ ਦਿਨਾਂ ਚ ਖਾ ਜਾਂਦੇ ਆ।
ਦੋ ਦਿਨਾਂ ਚ,
ਹਾਂ।
ਠੀਕ ਹੈ। ਫਿਰ ਭਾਈ ਪੰਦਰਾਂ ਮਹੀਨੇ ਦੀ ਹੋਈਆਂ ਵੀ ਆਪਣੇ ਪੰਦਰਾਂ ਪੁੜੀਆਂ ਹਨਾ, ਛੇ ਮਹੀਨੇ ਦੀ ਹੋ ਗਈਆਂ ਨੱਬੇ। ਬਈ ਤੇਰੇ ਛੇ ਮਹੀਨਿਆਂ ਦੀਆਂ ਨੱਬੇ ਪੁੜੀਆਂ ਲਿਖ ਦਿਆ ਕਰੂੰਗਾ, ਠੀਕ ਹੈ ਭਾਈ?
ਠੀਕ ਹੈ, ਠੀਕ ਹੈ।
ਹਾਂ ਚੱਲ, ਜਦੋਂ ਕਿਤੇ ਵਿਹਲਾ ਵਿਹਲਾ ਹੁੰਦਾ ਹੋਵੇਗਾ ਫਿਰ ਤਾਂ ਵੱਧ ਕਹਿੰਦਾ ਹੋਵੇਗਾ ਭਾਈ।
ਹਾਂ ਹਾਂ, ਵਿਹਲਾ ਵੱਧ ਖਾ ਜਾਂਦੇ ਆ, ਤਾਂ ਦਿਨ ਚ ਪੁੜੀ ਵੀ ਖਾ ਜਾਂਦੇ ਆ, ਵਿਹਲੇ ਮਲ ਲਾਈ ਜਾਂਦੇ ਆ ਵਿਹਲੇ ਬੈਠੇ।
ਅੱਛਾ ਚੱਲ ਭਾਈ, ਕੀ ਫਰਕ ਪੈਂਦਾ, ਛੋਟਾ ਦੇ ਉੱਤੇ ਹੀ ਖਾਂਦੇ ਆ, ਤੇ ਇੱਕ ਦੋ ਪੁੜੀਆਂ ਵੱਧ ਵਗ ਜਾਣਗੀਆਂ। ਚੱਲ ਮਹੀਨੇ ਦੀ ਮੈਂ ਤੇਰੀਆਂ ਪੰਦਰਾਂ ਹੀ ਲਾਈਆਂ ਨੇ ਭਾਈ, ਠੀਕ ਹੈ?
ਠੀਕ ਹੈ, ਠੀਕ ਹੈ ਲਾਲਾ।
ਹਾਂ, ਹੋਰ ਸੁਣਾ ਭਾਈ ਨਵੀਂ ਤਾਜੀ?
ਹੋਰ ਠੀਕ ਹੈ ਲਾਲਾ, ਵਧੀਆ।
ਓਕੇ ਜਮਾ?
ਹਾਂ ਹਾਂ।
ਠੀਕ ਹੈ ਭਾਈ।
ਹੋਰ ਲਾਲਾ ਪਰਸੋਂ ਕਿਵੇਂ ਥੌਲਾ ਜਿਹਾ ਪਾਉਂਦਾ ਫਿਰਦਾ ਸੀ?
ਉਹ ਪੁੱਛਣਾ ਭਾਈ, ਉਹ ਤਾਂ ਵਹਿਮ ਜਿਹਾ ਹੋ ਗਿਆ ਸੀ, ਤੇ ਉਹ ਇੱਕ ਦਿਨ ਤੋਂ ਤੀਹ ਸਾਲੀ ਚੂਹੀ ਜੀ ਵੜ ਗਈ ਸੀ, ਤੇ ਉਹ ਭਾਈ ਪੱਕ ਜੇ ਗਿਆ।
ਅੱਛਾ ਅੱਛਾ।
ਉਹ ਕਦ- ਘਰੇ ਕਹਿੰਦੇ ਕਿਤੇ ਕੋਈ ਕੀੜੇ ਕੰਡੇ ਨੇ ਮੂੰਹ ਨਾ ਲਾਤਾ ਹੋਵੇ। ਉਹ ਅਸਲ 'ਚ ਕਿਰਲੀ ਕੁਰਲੀ ਦਾ ਕੋਈ ਮ, ਕਿਰਲੀ ਕੁਰਲੀ ਮੂਤ ਗਈ ਸੀ, ਐਂ ਗੱਲ ਹੋ ਗਈ ਸੀ ਭਾਈ। ਹੋਰ ਦੱਸ।
ਲੈ ਜਰਦੇ ਦੀ ਪੁੜੀ ਦੇ।
ਹਾਂ, ਜਰਦੇ ਦੀ ਪੁੜੀ ਲੈ ਲੈ ਭਾਈ, ਲੈ ਲੈ। ਉਹ ਘੱਟ ਖਾਇਆ ਕਰੋ, ਸਿਹਤ ਵਾਸਤੇ ਮਾੜਾ ਹੁੰਦਾ ਭਾਈ ਇਹ।
ਸੌ ਕੰਮ ਖਾਧਾ ਜਾਂਦਾ। ਚੱਲ ਚੰਗਾ।
ਖਾਧਾ। ਹਾਂ ਚੰਗਾ, ਠੀਕ ਹੈ ਭਾਈ।
ਕੰਮ ਨੂੰ ਜ- ਖੇਤ ਜਾਂਦੇ ਹਾਂ, ਸੌ ਕੰਮ ਧੰਦਾ।
ਹਾਂ ਹਾਂ ਹਾਂ, ਉੱਤੇ ਨਾਲੇ ਫੋਟੋ ਛਾਪੀ ਆ, ਤਾਂ ਵੀ ਕਮਲੇ ਉਹ ਲੋਕੋ ਉਹੀ ਖਾਈ ਜਾਂਦੇ ਹੋ।
ਖਾਧਾ ਜਾਂਦਾ ਮੱਲੋ ਮੱਲੀ।
ਹਾਂ, ਇਹ ਤਾਂ ਭਾਈ ਮਰਜ਼ੀ ਹੈ ਤੁਹਾਡੀ ਭਾਈ, ਆਪਾਂ ਕੀ ਕਹਿ ਸਕਦੇ ਆ। ਰਾਮ ਰਾਮ।
ਓਹੋ, ਸੱਪ ਲੜਨ ਨੇ ਗੋਡੇ ਕਿਹੜਾ ਸਾਥ ਦਿੰਦੇ ਹੈਗੇ।
ਉਹ ਭਾਈ ਭੁੰਦੜਾ।
ਕੌਣ ਬਾਈ? ਅੱਛਾ ਹਾਂ ਚਾਚਾ, ਆਜੋ ਆਜੋ, ਲੰਘਿਆ ਆਓ।
ਉਹ ਭਾਈ ਹੋਰ ਭਾਈ ਸ਼ੇਰਾ ਠੀਕ ਹੋ?
ਹਾਂ ਚਾਚਾ, ਠੀਕ ਠਾਕ, ਵਧੀਆ, ਤੁਸੀਂ ਦੱਸੋ?
ਉਹ ਭਾਈ ਕੰਮ ਤੇ ਪੁੱਛਣ ਆਇਆ ਸੀ ਤੁਹਾਨੂੰ।
ਚਾਚਾ ਗਾਹਾਂ ਤਾਂ ਲੰਘਿਆ ਉਹ, ਤੁਸੀਂ ਤਾਂ ਦੂਰੋਂ ਹੀ ਪੁੱਛਣ ਲੱਗ ਗਏ, ਜਿਵੇਂ ਕਦੇ ਆਏ ਨਹੀਂ ਹੁੰਦੇ ਪਹਿਲਾਂ।
ਓਹੋ ਉਹ ਭਾਈ ਗੋਡੇ ਕਿਹੜਾ ਸਾਥ ਦਿੰਦੇ ਆ ਭਾਈ, ਮਸਾਂ ਤੁਰਿਆ ਜਾਂਦਾ।
ਬਹਿ ਜਾ ਚਾਚਾ, ਬਹਿ ਜਾ। ਹੋਰ ਦੱਸੋ, ਚਾਹ ਪਾਣੀ ਬਣਾਵਾਂ?
ਬਸ ਭਾਈ ਚਾਹ ਪਾਣੀ ਤਾਂ। ਓਹੋ ਉਹ ਭਾਈ ਕੀ ਦੱਸੀਏ, ਸਹੁਰੇ ਜਵਾਕ ਜੇ ਆਪ ਚ ਮਾੜਾ ਮੋਟਾ ਲੜੀ ਭਿੜੀ ਜਾਂਦੇ ਰਹਿੰਦੇ ਨੇਗੇ।
ਹਾਂ ਚਾਚਾ।
ਕੰਮ ਨੂੰ ਕਿਹਾ ਭਾਈ ਤੁਹਾਨੂੰ ਜਵਾਕਾਂ ਨੇ ਕਹਿੰਦੇ।
ਕੰਮ ਕਿੰਨਾ ਕੰਮ ਹੈ ਚਾਚਾ?
ਬਸ ਭਾਈ ਆਹੀ ਆ ਦੋ ਚਾਰ ਕੁ ਪਸ਼ੂਆਂ ਦਾ ਕੰਮ ਆਪਣੇ ਦਾ, ਹੈਂ, ਇੱਕ ਦੋ ਕੁ ਬੱਠਲ ਜਿਹੇ ਹੁੰਦੇ ਆ ਗੋਹ ਕੂੜੇ ਜਿਹੇ ਦੇ ਮਾੜੇ ਮੋਟੇ, ਉਹੀ ਆ ਪੁੱਤ।
ਚਲ ਐਂ ਕਰਿਓ ਤੁਸੀਂ, ਤੇ ਉਹ ਤਾਂ ਜੱਸੜਾਂ ਦੇ ਅੱਜ ਕਣਕ ਬੀਜਦੇ ਨੇ, ਮਸ਼ੀਨ ਤੇ ਗਏ ਨੇ, ਤੇ ਉਹਨਾਂ ਤੱਕ ਤਾਂ ਨਹੀਂ ਕੋਈ ਕੰਮ ਹੈਗਾ?
ਹਾਂ। ਅੱਛਾ ਭਾਈ। ਨਾ ਕੋਈ ਨਾ ਭਾਈ, ਉਹਨਾਂ ਤੱਕ ਵੀ ਜੇ ਹਾਂ ਕੰਮ ਧੰਦਾ ਹੋਇਆ ਕਰੂ ਭਾਈ, ਨਾਲ ਕਰਾਇਆ ਕਰੂਗਾ, ਮੰਗੂ ਦੇ ਨਾਲ ਕੰਮ ਕਰਾਇਆ ਕਰੂ ਵੀ।
ਅੱਛਾ ਅੱਛਾ, ਗੱਲ ਇਹ ਸੀ ਵੀ ਮੈਂ ਕੁੱਬਿਆਂ ਦੇ ਕਾਕੇ ਕੇ ਕੰਮ ਕਰਦੀ ਆ, ਉਹਨਾਂ ਦੇ ਤਾਂ ਹੈਗੇ ਨੇ ਦਸ ਬਾਰਾਂ ਪਸ਼ੂ, ਉਹ ਦਿੰਦੇ ਨੇ ਦੋ ਹਜ਼ਾਰ, ਤੇ ਤੁਸੀਂ ਚੱਲ ਪੰਜ ਚਾਰ ਹਜ਼ਾਰ, ਪੰਜ ਚਾਰ ਪਸ਼ੂ ਕਹਿ ਰਹੇ ਹੋ, ਤੇ ਤੁਸੀਂ ਹਜ਼ਾਰ ਕੁ ਰੁਪਇਆ ਦੇ ਦਿਆ ਕਰੋ, ਤੇ ਨਾਲੇ ਆਥਣ ਤੜਕੇ ਜੋਗਾ ਦੁੱਧ ਦੇ ਦਿਆ ਕਰੋ।
ਅੱਛਾ ਭਾਈ। ਅੱਛਾ ਭਾਈ। ਅੱਛਾ ਭਾਈ। ਹਾਂ ਭਾਈ। ਠੀਕ ਹੈ, ਕੋਈ ਨਾ ਭਾਈ। ਹਾਂ ਸਿਰਾ ਦੁੱਧ ਦਾ ਭਾਈ ਕੋਈ ਨਾ, ਲੈ- ਵੱਧ ਪੈਸੇ ਦੀ ਲੋੜ ਆ ਕਿ ਅੜੇ ਥੋੜੇ ਵੱਧ ਵੀ ਆਪਾਂ ਤਾਂ ਉਹ ਕਰ ਸਕਦੇ ਆ ਭਾਈ, ਹੈ ਬੰਦਾ ਕੰਮ ਧੰਦਾ ਕਰਦਾ ਜਦੋਂ ਹੈ।
ਚੱਲ ਕੋਈ ਨਹੀਂ ਚਾਚਾ।
ਕੋਈ ਗੱਲ ਨਹੀਂ ਸਿਰਾ, ਫਿਰ ਕੱਲ ਤੋਂ ਆ ਜਾਓਗੇ ਸਿਰਾ?
ਹਾਂ ਚਾਚਾ, ਕੱਲ ਤੋਂ ਆ ਜਾਊਂਗੀ ਜ਼ਰੂਰ।
ਠੀਕ ਆ ਠੀਕ ਆ ਪੁੱਤ।
ਚਾਚਾ ਚਾਹ ਤਾਂ ਘੁੱਟ ਪੀ ਲੈਂਦੇ, ਬਣਾ ਲੈਂਦੀ ਆ।
ਨਾ ਨਾ ਬਸ ਪੁੱਤ, ਧੰਨਵਾਦ।
ਚਲੋ ਠੀਕ ਹੈ ਚਾਚਾ, ਕੋਈ ਨਹੀਂ, ਮੈਂ ਕੱਲ ਨੂੰ ਆ ਜਾਊਂਗੀ।
ਠੀਕ ਆ ਸਿਰਾ, ਠੀਕ ਆ ਭਾਈ।
ਬੱਲੇ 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 ਵੀਰਿਆ, ਲੀਡਰ ਤਿੰਨ ਕਰੋੜ ਦਾ ਕੋਲਾ ਘਟਾਲਾ ਹੀ ਕਰ ਗਏ।
ਅੱਛਾ ਕਾਮਰੇਡਾ, ਤਿੰਨ ਲੱਖ ਕਰੋੜ ਦਾ ਕੋਲਾ ਘਟਾਲਾ।
ਹੋਰ ਹੋਰ
ਆਪਾਂ ਤਾਂ ਸਾਰੀ ਉਮਰ ਇੱਕ ਕਰੋੜ ਰੁਪਈਆ ਨਹੀਂ ਕਮਾ ਸਕਦੇ। ਇਹ ਲੀਡਰ ਸਾਲੇ ਆਈ ਹੁੰਦੇ ਨੇ, ਇਹਨਾਂ ਕੋਲ ਹੀ ਹੁੰਦੇ ਨੇ ਰੁਪਈਏ। ਇਹੀ
ਟਰੱਕ ਭਰ ਜਾਂਦਾ ਹੋਰ ਰੁਪਈਆਂ ਦਾ ਤਾਂ ਨਾ।
ਟਰੱਕ ਭਰ ਜਾਂਦਾ ਹੈ। ਹੋਰ
ਭਰਦਾ ਬਾਈ, ਇਹਨਾਂ ਦੇ ਵੱਡੇ ਕੰਮ ਨੇ, ਫਿਰ ਵੱਡੇ ਘਪਲੇ ਨੇ, ਐਂ ਕੰਮ ਆਉਂਦੇ ਨੇ ਇਹ।
ਵੱਡੇ ਕੰਮ ਨੇ।
ਇਹਨਾਂ ਦੀ ਮਾਇਆ ਚ ਨਿਗਾ ਆਪਾਂ ਖੁੰਡਾ ਤੋਂ ਨਹੀਂ ਹਲਦੇ। ਚੰਗਾ ਯਾਰ, ਮੈਂ ਤਾਂ ਕਰਤੇ ਫੂਕਣੇ ਆ। ਕਾਮਰੇਡਾ ਤੂੰ ਤਾਂ ਇਹਨਾਂ ਕੰਮਾਂ ਤੇ ਅੱਜ ਮੈਂ ਤਾਂ ਜਾਣਾ।
ਉਹ ਵੀਰਿਆ, ਲੋਕ ਵੀ ਲੀਡਰ ਵੀ ਲੋਕਾਂ ਦਾ ਹੀ ਪਰਛਾਵਾਂ ਹੁੰਦੇ ਨੇ। ਪੰਚਾਇਤ 'ਚ ਲਾ ਲਾ ਤੂੰ, ਪੰਚਾਇਤ 'ਚ ਵੀ ਤਾਂ ਦਸ ਨੰਬਰ ਹੀ ਹੁੰਦੇ ਨੇਗੇ। ਹੋ ਪੰਚਾਇਤੀ ਮੈਂਬਰ ਮੈਂਬਰ ਸਰਪੰਚੀ ਐਮ ਪੀ ਐਮ ਐਲ ਏ ਚੁਣਦੇ ਨੇਗੇ।
ਗੱਲ ਤਾਂ ਤੇਰੀ ਠੀਕ ਹੈ ਕਾਮਰੇਡ। ਮੈਂ ਜਿੱਦਾਂ ਦੀ ਮੇਰੀ ਸੁਰਤ ਸੰਭਲੀ ਐ, ਉਦੋਂ ਦੇ ਪੰਚਾਇਤ ਦੇ ਵਿੱਚ ਸਾਰੇ ਬੰਦੇ ਝੰਡੇ ਹੇਠਲੀ ਹੁੰਦੇ ਨੇ।
ਹਾਂ ਹਾਂ ਹਾਂ
ਜੇ ਕੋਈ ਇੱਕ ਅੱਧਾ ਚ ਕੰਮ ਕਰਨ ਵਾਲਾ ਹੋਵੇ, ਚੱਜ ਦਾ ਹੋਵੇ, ਉਹਨੂੰ ਦੂਜੇ ਨਹੀਂ ਕਰਨ ਦਿੰਦੇ, ਪੈਰ ਨਹੀਂ ਲੱਗਣ ਦਿੰਦੇ, ਪੈਰ ਨਹੀਂ ਲੱਗਣ ਦੇ।
ਹਾਂ ਉਹ ਦੂਜੇ ਪੈਰ ਨਹੀਂ ਲੱਗਣ ਦਿੰਦੇ ਵੀਰਿਆ, ਦੂਜੇ ਪੈਰ ਨਹੀਂ ਲੱਗਣ ਦਿੰਦੇ ਗੇ।
ਇਸੇ ਕਰਕੇ ਸਾਰੇ ਝੰਡੇ ਹੇਠਲੀ ਹੁੰਦੇ ਨੇ ਇਹ।
ਪੰਚਾਇ ਮੈਂ ਤੈਨੂੰ ਦੱਸਿਆ ਨਾ, ਪੰਚਾਇਤ 'ਚ ਤੇ ਗੁਰੂ ਘਰਾਂ 'ਚ ਕਾਬਜੀ ਇਹ ਹੋਏ ਪਏ ਨੇਗੇ।
ਚੱਲ ਇਹਨਾਂ ਦਾ ਕੰਮ ਤਾਂ ਗਿਆ ਨਿਬੜ, ਤੇ ਹੁਣ ਨਾ ਮੈਂ ਦੁੱਧ ਪਵਾ ਲਵਾਂ ਤੇ ਫਿਰ ਮੈਂ ਉਹਨਾਂ ਦੇ ਵੀ ਜਾਏ ਆਵਾਂ ਕੰਮ ਤੇ, ਹਨਾ। ਭੈਣੇ ਆ ਦੁੱਧ ਪਾ ਦਿਓ ਮੈਨੂੰ।
ਨਹੀਂ ਨਹੀਂ ਕਹਿੰਦਾ ਵੀ ਮੈਂ ਪਾ ਦਿਆਂ ਮੈਂਸ ਨੂੰ।
ਚੱਲ ਦੁੱਧ ਪਾ ਭੈਣੇ, ਮੈਂ ਤਾਂ ਉਹਨਾਂ ਦੇ ਵੀ ਕੰਮ ਕਰਨ ਜਾਣਾ।
ਨਹੀਂ ਤੇਰੇ ਕੰਮ ਮੁੱਕਦੇ ਨਹੀਂ। ਆਈ ਆ ਦੇਖ, ਆਈ ਪਹਿਲਾਂ ਮੈਂ ਨਹੀਂ ਸੀ ਵਿਹਲੀ ਹੁੰਦੀ ਹੈ, ਸਾਰਾ ਦਿਨ ਆਈ ਖਪਾ ਖਪਾਈ ਖਪਾ ਖਪਾਈ।
ਸਾਰੇ ਕਹਿੰਦੇ ਨੇ ਸਾਜਰੇ ਜਾ ਕਰ, ਸਾਜਰੇ ਜਾ ਕਰ, ਕਰਾਂ।
ਹੋਰ ਨਹੀਂ ਇੱਥੇ ਉਹ ਮਾੜਾ ਝਾੜੂ ਜਿਹਾ ਪਿਆ ਹੋਣਾ, ਲਈ ਮਾੜਾ ਜਿਹਾ। ਦੁੱਧ ਕੱਢ ਲੈਨੀ ਆ, ਪਾਣੀ ਪਾ ਦਿੰਨੀ ਆ ਵਿੱਚ।
ਮੈਨੂੰ ਤਾਂ ਮਿਲਦਾ ਨਹੀਂ ਜੀ ਝਾੜੂ।
ਹਾਂ ਇੱਥੇ ਹੈ ਨੀ ਗਾ, ਚੱਲ ਕੋਈ ਨਾ ਮੈਂ ਲੱਭ ਲੈਨੀ ਆ, ਆ ਜਾ।
ਪਾ ਤਾ ਜੀ।
ਹਾਂ ਲੈ ਫੜ।
ਮੇਰੀ ਇੱਕ ਗੱਲ ਸੁਣ ਭੈਣੇ, ਦੁੱਧ ਨਾ ਥੋੜਾ ਵਧੀਆ ਪਾ ਦਿਆ ਕਰ, ਸਾਡੀ ਦੋ ਡੰਗ ਦੀ ਚਾਹ ਬਿਲਕੁਲ ਵਧੀਆ ਨਹੀਂ ਬਣਦੀ, ਤੁਹਾਨੂੰ ਪਤਾ ਤਾਂ ਹੈ।
ਹਾਂ ਦੋ ਤਾਂ ਜੀਓ ਆ, ਚਾਰ ਘਰਾਂ ਦਾ ਤੂੰ ਦੁੱਧ ਇਕੱਠਾ ਕਰ ਲੈਣੀ ਆ, ਹਲੇ ਵੀ ਤੁਹਾਡੀ ਚਾਹ ਨਹੀਂ ਬਣਦੀ ਹੈ। ਮੇਰੀ ਗੱਲ ਸੁਣ, ਉਹ ਖੋ ਲਈ ਦੁੱਧ ਪਤਲਾ ਦਿੰਦਾ, ਮੈਂ ਕੀ ਕਰਾਂ? ਜਿਹੋ ਜਿਹਾ ਹੁੰਦਾ ਭੈਣੇ ਉਹੋ ਜਿਹਾ ਤੈਨੂੰ ਪਾ ਦਿੰਦੇ ਆ। ਹੁਣ ਮੈਂ ਕਿਹੜਾ ਦੁੱਧ ਦੇ ਵਿੱਚ ਵੜੀ ਆ।
ਹੋਰ ਵਧੀਆ ਪਾ ਦਿਆ ਕਰ ਭੈਣੇ, ਮੈਂ ਵੀ ਇੰਨੀ ਠੰਡ 'ਚ ਕੰਮ ਕਰਕੇ ਜਾਂਦੀ ਹਾਂ।
ਚੱਲ ਕੋਈ ਨਾ, ਵੱਧ ਪਾ ਦਿਆਂਗੀ ਕੱਲ ਤੋਂ।
ਲੈ ਚਾਚਾ ਤਾਂ ਆ ਬੈਠਾ, ਚੰਗਾ ਹੋ ਗਿਆ ਮੈਨੂੰ ਮਿਲ ਗਿਆ। ਚਾਚਾ
ਹਾਂ ਭਾਈ।
ਥੋੜੀ ਤਾਂ ਨਾ ਬਹੂ ਦਾ ਬਾਲਾ ਹੀ ਕੱਬਾ ਸੁਭਾਅ ਏ,
ਕਿਉਂ ਭਾਈ, ਕੀ ਗੱਲ ਹੋ ਗਈ ਭਾਈ?
ਦੁੱਧ ਨਾ ਜਮਾ ਹੀ ਪਾਣੀ ਵਰਗਾ ਪਾਉਂਦੀ ਹੈ ਚਾਚਾ, ਜਮਾ ਚਾਹ ਨਹੀਂ ਚੱਜਦੀ ਬਣਦੀ ਹੈਗੀ।
ਕੀ ਦੱਸੀਏ ਭਾਈ, ਉਹਦਾ ਸੌਰੀ ਦਾ ਸੁਭਾਅ ਹੀ ਬੜਾ ਕੱਬਾ ਗਾ।
ਹੋਰ ਮੈਨੂੰ ਰੋਜ਼ ਦੇਖਦੀ ਆ ਮੈਂ, ਤਿੰਨ ਚਾਰ ਦਿਨ ਹੋ ਗਏ ਦੇਖਦੀ ਨੂੰ।
ਚਲੋ ਭਾਈ ਆਪਾਂ ਇੱਕ ਦੋ ਦਿਨ ਦੇਖੋ ਐ, ਜਿਹਦਾ ਸੁਧਰਦੀ ਆ ਠੀਕ ਆ, ਨਹੀਂ ਭਾਈ ਹਜ਼ਾਰ ਰੁਪਇਆ ਉਹ ਵੱਧ ਲੈ ਜਾ ਕਰ, ਐ ਦੁੱਧ ਦਾ ਡੈਰੀ ਡੂਰੀ ਚੋਂ ਲੈ ਲਿਆ ਕਰੋ ਭਾਈ, ਹੋਰ ਕੀ ਇਸੇ ਦਾ।
ਹੋਰ ਚਾਚਾ ਫਿਰ ਮੈਂ ਤਾਂ ਐਂ ਕਰੂੰਗੀ ਭਾਈ, ਮੈਂ ਆ ਤੁਹਾਡੇ ਕਹੇ ਤੋਂ ਲੱਗ ਗਈ ਤੇ ਮੈਂ ਘੁੱਟ ਦੁੱਧ ਕਰਕੇ ਤਾਂ ਲੱਗੀ ਐ ਇੰਨੀ ਠੰਡ ਦੇ ਵਿੱਚ, ਹਨਾ।
ਚੱਲ ਕੋਈ ਨਾ ਪੁੱਤ ਸ਼ੇਰਾ, ਹਜ਼ਾਰ ਰੁਪਇਆ ਫਿਰ ਵੱਧ ਲੈ ਲਿਆ ਕਰਿਓ, ਹੋਰ ਕੀ ਆ, ਡੈਰੀ ਚੋਂ ਲੈ ਆਇਆ ਕਰਿਓ।
ਚੱਲ ਠੀਕ ਆ ਚਾਚਾ, ਚੰਗਾ।
ਹਾਂ ਦੋ ਦਿਨ ਦੇਖੋ ਪੁੱਤ।
ਉਹ ਆ ਵੀ ਵੀਰਿਆ, ਠੀਕ ਹੈ, ਚੱਲ ਫਿਰ ਧਰਨੇ ਤੇ ਚੱਲਣਾਗਾ, ਕਰ ਤਿਆਰ।
ਕੀ ਹਾਲ ਆ ਕਾਮਰੇਡ? ਧਰਨੇ ਤੇ ਕੀ ਕਰਾਂਗੇ ਮੇਰੇ ਯਾਰ?
ਨਹੀਂ ਯਾਰ, ਤੂੰ ਜਦੋਂ ਪਤੰਦਰਾ ਪਰਾਲ ਨੂੰ ਅੱਗ ਲਾਉਂਦਾ ਸੀਗਾ ਉਦੋਂ ਤਾਂ ਤੈਨੂੰ ਕਾਮਰੇਡ ਯਾਦ ਆਉਂਦੇ ਸੀਗੇ, ਝੰਡਾ ਬਿੱਲਾ ਵੀ ਚੱਕੀ ਫਿਰਦਾ ਸੀਗਾ। ਹੁਣ ਤੂੰ ਪਤੰਦਰਾ ਕਿਹੜੇ ਫੇਸਬੁੱਕਾਂ ਦੀ ਤੇਰੇ ਤੇ ਅਸਰ ਹੋ ਗਿਆ?
ਉਹ ਤਾਂ ਠੀਕ ਆ ਕਾਮਰੇਡ, ਅੱਖਾਂ ਤਾਂ ਮੇਰੀਆਂ ਵੀ ਖੋਲਤੀਆਂ ਯਾਰ ਤੈਂ।
ਹਾਂ ਫਿਰ ਹੋਰ
ਤੇ ਫਿਰ ਚੱਲਦੇ ਆਂ ਆਪਾਂ, ਲਾ ਲੈਂਦੇ ਆਂ ਬਿੱਲਾ ਤੇ ਚੱਕਦੇ ਆਂ ਝੰਡਾ, ਚੱਲਦੇ ਆਂ
ਹੋਰ ਇਹ ਤਾਂ ਉਹ ਲੋਕ ਨੇ ਜਿਹੜਿਆਂ ਨੇ ਕਿਤੇ ਕਾਰਲ ਮਾਰਕਸ ਨਹੀਂ ਪੜ੍ਹਿਆਗਾ, ਉਹ ਲੋਕ ਫੇਸਬੁੱਕਾਂ ਤੇ ਸਮਝਾ ਦੱਸਦੇ ਨੇਗੇ।
ਚੱਲਦੇ ਆਂ ਚੱਲਦੇ ਆਂ ਬਾਈ, ਚੱਲ ਕਾਮਰੇਡ ਚੱਲੀਏ ਫਿਰ,
ਹਾਂ ਤੂੰ ਖਿੱਚ ਤਿਆਰੀ, ਬਸ ਮੈਂ ਲੈ ਕੇ ਆਉਣਾ ਮੋਟਰਸਾਈਕਲ।
ਲਾਉਣੇ ਆ ਬਿੱਲਾ ਤੇ ਚੱਕ ਕੇ ਝੰਡਾ ਤੁਰਦੇ ਆਂ।
ਹਾਂ ਤੂੰ ਦਸ ਵਜੇ ਨੂੰ ਤਿਆਰ ਹੋ ਜੀ, ਬਸ ਮੈਂ ਆਉਣਾ ਤੇਰੇ ਕੋਲੇ।
ਠੀਕ ਹੈ ਬਾਈ, ਠੀਕ ਹੈ ਕਾਮਰੇਡ, ਠੀਕ ਹੈ।
ਹਾਂ।
ਉਹ ਭਾਈ ਕੁੜੀਏ, ਉਹ ਭਾਈ ਆਪਣੀ ਉਹ ਕੁੜੀ ਆ ਨਾ ਕੰਮ ਵਾਲੀ ਨਿੰਮੋ, ਉਹ ਦੁੱਧ ਘੁੱਟ ਵੱਧ ਪਾ ਦਿਆ ਕਰੋ ਭਾਈ, ਜਵਾਕ ਜੱਲੇ ਦਾ ਕੰਮ ਆ ਭਾਈ, ਚਾਹ ਪਾਣੀ ਵਧੀਆ ਨਹੀਂ ਬਣਦਾ ਜਵਾਕਾਂ ਦਾ ਉਹਨਾਂ ਦਾ।
ਹਾਂ ਬਾਪੂ ਜੀ। ਹਾਂ, ਤੁਹਾਨੂੰ ਕਿਵੇਂ ਪਤਾ ਬਾਪੂ ਜੀ?
ਉਹ ਭਾਈ ਉਹ ਕੁੜੀ ਕਹਿੰਦੀ ਸੀ ਵੀ ਦੁੱਧ ਥੋੜਾ ਜਿਹਾ ਘੱਟ ਪਾਉਂਦੇ ਹੈਗੇ, ਵੱਧ ਪਾ ਦਿਆ ਕਰੋ, ਗਰੀਬ ਦਾ ਦਿੱਤਾ ਤਾਂ ਭਾਈ ਆਪਾਂ ਨੂੰ ਫਲਦਾਗਾ।
ਅੱਛਾ, ਨਾਲੇ ਨਾ ਮੇਰੇ ਕੋਲੋਂ ਤਾਂ ਹੁਣ ਉਹ ਗਈ ਹੈ ਕਹਿ ਕੇ ਮੈਨੂੰ, ਤੇ ਫੇਰ ਜਾ ਕੇ ਤੁਹਾਡੇ ਕੋਲ ਸ਼ਿਕਾਇਤ ਲਾਉਣ ਲੱਗ ਗਈ ਹੈ, ਕੀ ਗੱਲ?
ਹਾਂ, ਉਹ ਪੁੱਤ ਚੱਲ ਕੋਈ ਨਾ, ਗਊ ਗਰੀਬ ਦਾ ਦਿੱਤਾ ਤਾਂ ਭਲਾ ਹੀ ਹੁੰਦਾ ਗਾ, ਜੇ ਆਪਾਂ ਕਿਸੇ ਗਰੀਬ ਨੂੰ ਕੋਈ ਘੁੱਟ ਦੁੱਧ ਵੱਧ ਪਾ ਦਾਂਗੇ, ਪ੍ਰਮਾਤਮਾ ਆਪਾਂ ਨੂੰ ਵੱਧ ਦਊ।
ਅੱਛਾ, ਮੈਨੂੰ ਤਾਂ ਫਿਰ ਬਾਪੂ ਜੀ ਪਤਾ ਨਹੀਂ ਸੀ ਨਾ ਇਸ ਗੱਲ ਦਾ। ਮੈਂ ਕਹਿੰਦੀ ਆਪਾਂ ਐਂ ਕਰੀਏ, ਦੋ ਮੈਸਾਂ ਜਿਹੜੇ ਦੁੱਧ ਵਾਲੀਆਂ ਨੇ ਆਪਾਂ ਉਹ ਬੰਨ੍ਹ ਹੀ ਉਹਨਾਂ ਦੇ ਘਰੇ।
ਹਾਂ ਭਾਈ, ਉਹ ਜਾ ਸੌਰੀਏ, ਤੈਨੂੰ ਤਾਂ ਬੁਲਾਉਣ ਚ ਹੀ ਘਾਟਾ ਭਾਈ,
ਲੋ ਬਾਪੂ ਜੀ, ਆਪਾਂ ਦੋ ਮੈਸਾਂ ਬੰਨਾਂਗੇ, ਖਬਰਾਂ ਰੱਬ ਆਪਾਂ ਨੂੰ ਅੱਠ ਦੇਊਗਾ, ਹੋਰ ਜ਼ਿਆਦਾ ਤਾਂ ਦਊਗਾ ਹੀ।
ਜਾ ਭਾਈ।
ਆਇਆ ਵੱਡਾ ਹਮਾਇਤ ਕਰਾਉਣ ਉਹਦੀ, ਦੱਸ ਸਾਰੇ ਹੀ ਪਿਆ ਬੁੜੇ ਵਾਲੀ ਵੀ। ਉਹਨਾਂ ਤਾਂ ਕੋਈ ਗੜਬੜ ਲੱਗਦੀ ਆ ਵੀ ਇਹਦੇ ਕੋਲ ਜਾ ਕੇ ਲੱਗੀ ਸ਼ਿਕਾਇਤਾਂ ਲਾਉਣ ਮੇਰੀਆਂ, ਕੋਈ ਪਤਾ ਵੀ ਨਹੀਂ। ਆਈ ਹੁੰਦੀਆਂ ਨੇ ਫਿਰ ਇਹ ਵਿੱਚੇ ਵਿੱਚ ਪਤਾ ਨਹੀਂ ਕੀ ਕਰਦੇ ਨੇ। ਕੋਈ ਨਾ।
ਚੱਲ ਪਾ ਝਾਫਿਆ ਪਏਗਾ,
ਲੈ ਸਰਪੰਚ ਸਾਹਿਬ, ਪਟਿਆਲਾ ਸ਼ਾਹੀ ਪਾਵਾਂ ਕਿ ਕਿਹੜਾ ਪਾਵਾਂ?
ਹਲਕਾ ਹਲਕਾ ਜਿਹਾ ਪਾ ਲਾ। ਉਹ ਤਾਂ ਮੰਗੂ ਦੀ ਜਨਾਨੀ ਤੇਜ਼ ਆ ਝਾਫਿਆ।
ਤੇਜ਼ ਕਿਹਾ ਬੜਾ ਕਿਹਾ ਬਾਈ, ਉਹ ਤਾਂ ਸੁਲਫੇ ਦੀ ਲਾਟ ਹੈ, ਸੁਲਫੇ ਦੀ ਲਾਟ।
ਹੈਂ, ਦਿਲ ਤਾਂ ਘੂੰ ਮੂੰਹ ਜਿਹਾ ਕਰਦਾ ਤੇ ਮੇਰਾ ਵੀ।
ਤੂੰ ਝਾਕਿਆ ਨਹੀਂ ਉਹਦੇ ਕਿੰਨੀ ਹੈ, ਇਹ ਤਾਂ ਹੋ ਨਹੀਂ ਸਕਦਾ। ਬਾਜ ਦੀ ਅੱਖ ਤਾਂ ਦੂਰੋਂ ਪਛਾਣ ਲੈਂਦੀ ਹੈ।
ਨਹੀਂ, ਇੰਨਾ ਵੀ ਮਾੜਾ ਨਹੀਂ ਹੈਗਾ ਮੈਂ ਯਾਰ। ਦਿਨ ਦੇ ਵਿੱਚ ਮੈਂ ਦਿਹਾੜੀ ਦੇ ਵਿੱਚ ਘੱਟੋ ਘੱਟ ਵੀਹ ਕੇਸਾਂ 'ਚ ਜਾਂਦਾ ਪਿੰਡ 'ਚ, ਇੰਨਾ ਮਾੜਾ ਵੀ ਨਹੀਂ ਹੈਗਾ।
ਨਹੀਂ ਮਾੜਾ ਤਾਂ ਤੈਨੂੰ ਕੌਣ ਕਹਿੰਦਾ, ਲੋਕਾਂ ਨੇ ਤੈਨੂੰ ਚੁਣਿਆ, ਮਾੜਾ ਕਰਕੇ ਤਾਂ ਨਹੀਂ ਤੈਨੂੰ ਬਣਾਇਆ।
ਹਾਂ
ਚਲਾ ਕੋਈ ਮੂਲੀ ਮਾਲੀ ਪੱਟ ਕੇ ਲਈ, ਇੱਕ ਇੱਕ ਪੈਗ ਫੇਰ ਚ ਲਾਵਾਂਗੇ ਆ ਕੇ। ਚੱਲ ਉੱਠ ਆ ਜਾ।
ਚੱਲ ਤੇ ਲਾ ਕਿਹੜਾ
ਇਹ ਨਾ ਚੜੀ ਲੱਗਦੀ ਐ,
ਉਹ ਚੜਕਾ ਨੂੰ ਗਈ। ਇਹਦਾ ਬੱਬੀ ਦੀ ਅੱਖ ਦਾ ਨਸ਼ਾ ਹੀ ਆ, ਚੜੀ ਚੁੜੀ ਕਾਹਨੂੰ ਆ।
ਮੈਨੂੰ ਲੱਗਦਾ ਇਹ ਬੱਕਰੇ ਦੀ ਮਾਂ ਕਿੰਨਾ ਕੁ ਚਿਰ ਖੈਰ ਮਨਾਊਗੀ।
ਇੱਥੇ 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 ਡੰਗ ਮਾਰ ਗਈ ਇੱਥੇ। ਮਾ ਝਾਫਿਆ ਕਰ ਕੋਈ ਹੱਲਾ ਜ਼ਕੀਮ ਕੋਈ,
ਲਾਈਏ ਕੋਈ ਸਕੀਮ ਫਿਰ, ਸੋਚ ਸਮਝ ਕੇ ਕਰਨਾ ਪਊ, ਇੱਜ਼ਤ ਦਾ ਸਵਾਲ ਹੈ ਆਪਣਾ।
ਜਿਵੇਂ ਮਰਜ਼ੀ ਕਰ ਨਾ ਕਰ ਤੇ ਤੈਂ ਕਰਨਾ ਇਹ ਕੰਮ।
ਮੂਹਰੇ ਇਲੈਕਸ਼ਨ ਆਉਣੀ ਹੈ,
ਪਹਿਲਾਂ ਕਿਹੜਾ ਤੇਰੇ ਮੂਹਰੇ ਕੋਈ ਕੰਮ ਅੜਿਆ ਕਦੇ?
ਫਿਰ ਕੰਮ ਅੜਨ ਤਾਂ ਨਹੀਂ ਦਿੰਦੇ, ਪਰ ਥੋੜਾ ਜਿਹਾ ਠੰਡਾ ਚੱਲਣਾ ਪਊ।
ਕਿਉਂ ਝਾਫਿਆ, ਕਰਿਆ ਪੇਗ ਨੇ ਅਸਰ ਕੋਈ?
ਤੇਗ ਨੇ ਅਸਰ ਤਾਂ ਕੀਤਾ,
ਲਾਇਆ ਕੋਈ ਦਿਮਾਗ ਫਿਰ ਆਈ ਕੋਈ ਦਿਮਾਗ 'ਚ ਗੱਲ?
ਦਿਮਾਗ ਤਾਂ ਫਿਰ ਹੁਣ ਇਹੀ ਕਹਿੰਦਾ ਵੀ ਲਾ ਦਈਏ ਫਿਰ ਮੰਗੂ ਨੂੰ ਸਾਈਡ ਤੇ।
ਨਹੀਂ ਨਹੀਂ ਸਾਲਿਆ, ਇਹੋ ਜਿਹਾ ਕੰਮ ਨਹੀਂ ਕਰਨਾ। ਆਪਾਂ ਸਰਪੰਚੀ ਕਰਨੀ ਆ ਪਿੰਡ ਦੇ ਵਿੱਚ, ਅਸੀਂ ਪਿੰਡ 'ਚ ਰਹਿਣਾ। ਤੇ ਤੂੰ ਕੋਈ ਦਿਮਾਗ ਲਾ ਪੂਰਾ ਵੀ ਆਪਣੇ ਬੱਸ 'ਚ ਵੀ ਆ ਜੇ ਤੇ ਉਹ ਵੀ ਹੋ ਜੇ, ਕੰਮ ਵੀ ਬਣ ਜੇ ਤੇ ਸੱਪ ਵੀ ਮਰ ਜੇ, ਸੋਟੀ ਵੀ ਰਹਿ ਜੇ।
ਅੱਛਾ।
ਇਹੋ ਜਿਹੀ ਸਕੀਮ ਲਾ, ਕਾਤਲ ਕੂਤਲ ਕਰਕੇ ਆਪਾਂ ਜੇਲ੍ਹ 'ਚ ਜਾਣਾ, ਇਹੋ ਜਿਹਾ ਕੰਮ ਨਹੀਂ ਕਰਨਾ।
ਚੱਲ ਹੋਰ ਸੋਚਦੇ ਆ ਕੁਛ ਦਿਮਾਗ ਨਾਲ, ਠੰਡੇ ਦਿਮਾਗ ਨਾਲ ਸੋਚ ਲੈਂਦੇ ਆ।
ਹੋਰ ਲਾ ਪੇਗ, ਕੋਈ ਗੱਲ ਨਹੀਂ, ਹੋਰ ਸੋਚ। ਹਾਂ, ਹੋਰ ਲਾ ਇੱਕ ਅੱਧਾ
ਲਾਈਏ ਫਿਰ ਇੱਕ ਹੋਰ ਸਕੀਮ।
ਲਾ, ਸਕੀਮ ਲਾ ਕੋਈ।
ਇੱਕ ਨਾ ਸਰਪੰਚ ਆ ਬਾਬਾ ਹੈ ਬਲਾਡੇ, ਬਾਰ ਬਾਰ ਪੀਰਖਾਨਾ ਹੈ, ਦਾਰੂ ਚੜ੍ਹਦੀ ਹੈ ਇੱਥੇ ਹੁਣ ਤਾਂ।
ਹੂੰ। ਅੱਛਾ। ਅੱਛਾ।
ਚਲ ਮੰਨਤ ਵਾਲੀ ਜਗ੍ਹਾ।
ਹੂੰ।
ਰੁਪਈਆ ਤਾਂ ਲੱਗ ਜੂ ਗਿਆਰਾਂ ਕੁ ਹਜ਼ਾਰ, ਬੱਬੀ ਦੀ ਫੋਟੋ ਚਾਹੀਦੀ ਹੈ।
ਊਂ ਤਾਂ ਦੇਖ ਝਾਫਿਆ, ਇਹੋ ਜਿਹੀਆਂ ਗੱਲਾਂ ਤੇ ਆਪਾਂ ਵਿਸ਼ਵਾਸ ਕਰਦੇ ਨਹੀਂ, ਠੀਕ ਆ? ਜੇ ਤੂੰ ਕਹੇ ਨਾ ਗਿਆਰਾਂ ਗੁਰਾਂ ਹਜ਼ਾਰ ਦੀ ਤਾਂ ਕੋਈ ਗੱਲ ਹੀ ਨਹੀਂ, ਉਹਦੇ ਪਿੱਛੇ ਤਾਂ ਆਪਾਂ ਜਾਨ ਵਾਰਦੀ ਹੈ ਜਾਨ, ਪਰ ਬੱਬੀ ਵਾਲਾ ਕੰਡਾ ਕੱਢਣਾ।
ਅੱਛਾ ਚੱਲ ਫਿਰ ਚੱਲੀਏ ਸਰਪੰਚਾ, ਮਾਰੀਏ ਗੇੜਾ, ਹੋ ਸਕਦਾ ਬੱਬੀ ਦੇ ਦਰਸ਼ਨ ਹੀ ਹੋ ਜਾਣ।
ਨਿੱਕਾ ਨਿੱਕਾ ਛੋਟਾ ਛੋਟਾ ਜਿਹਾ ਲਾ ਕੇ ਚੱਲਦੇ।
ਆ ਕੇ ਲਾਵਾਂਗੇ ਹੁਣ, ਉਹ ਜ਼ਿਆਦਾ ਲੋਟ ਨਹੀਂ ਆਉਣਾ, ਪਹਿਲੇ ਹੀ ਠੀਕ ਆ, ਬਸ ਆ ਕੇ ਲਾਵਾਂਗੇ।
ਨਹੀਂ, ਨਿੱਕਾ ਨਿੱਕਾ ਲਾ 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 ਛੋਟਾ ਛੋਟਾ।
ਚੱਲ ਦੇਖਦੇ ਆ ਜੇ ਮਿਲ ਗਈ।
ਚੱਲ ਚੰਗਾ, ਚੱਲ ਐਂ ਦੀ ਚੱਲੀਏ ਕਿ ਐਂ ਦੀ ਚੱਲੀਏ?
ਆਏ ਨਹੀਂ ਚੱਲਦੇ ਆ ਭਾਈ।
ਇੱਧਰ ਦੀ ਚੱਲ ਆ, ਤੂੰ ਮਿਲ ਵੀ ਜਾਊ।
ਹਾਂ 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 ਮਿਲ ਜੂ।
ਉਹ ਕਿਉਂ ਤਾਇਆ, ਕਿਵੇਂ ਆ?
ਵਧੀਆ ਸਰਪੰਚ, ਆਓ ਬੈਠੋ ਸਿਰਾ, ਬਹਿ ਜਾਓ ਭਾਈ।
ਬਸ ਬੈਠੇ ਬੈਠੇ ਬੈਠੇ, ਬਹਿ ਜਾ ਬਹਿ ਜਾ। ਹੋਰ?
ਹੋਰ ਭਾਈ
ਹਾਂ ਠੀਕ ਆ, ਵਧੀਆ।
ਬਸ ਹਾਲ ਚਾਲ ਕਾਹਦੇ ਆ ਭਾਈ, ਮਾੜਾ ਜੰਮੇ ਨਾ ਕਿਸੇ ਦੇ, ਮਾੜਾ ਕਿਸੇ ਦੇ ਆਵੇ ਨਾ।
ਅੱਛਾ
ਕੀ ਹੋ ਗਿਆ?
ਹੋਣਾ ਕੀ ਆ ਭਾਈ, ਉਹ ਜਿਹੜੀ ਕੁੜੀ ਆ ਨਾ ਕੰਮ ਵਾਲੀ ਨਿੰਮੋ, ਉਹਨੂੰ ਸਹੁਰੀ ਮੇਰੇ ਨੂੰ ਦੁੱਧ 'ਚ ਪਾਣੀ ਪੂਣੀ ਪਾ ਦਿੰਦੀ ਆ ਵਿਚਾਰੀ ਨੂੰ, ਹੈ ਨਾ ਤਾਂ ਆਪ ਮਾਲ ਪਸ਼ੂ ਸਾਂਭਦੀ ਆ, ਜੇ ਹੁਣ ਕੰਮ ਵਾਲੀ ਰੱਖ ਲਈ ਉਹਨੂੰ ਦੁੱਧ ਨਹੀਂ ਚੰਗਾ ਪਾਉਂਦੀ ਭਾਈ, ਕੀ ਕਰੀਏ, ਹੈਂ ਮਾਰ ਰੱਖਿਆ ਮਾੜੀ ਲਾਦ ਨੇ ਭਾਈ।
ਅੱਛਾ, ਮਾੜੀ ਗੱਲ ਆ ਯਾਰ ਉਹਦੀ। ਚਲੋ।
ਤੂੰ ਸਿਆਣਾ ਬੰਦਾ, ਸਮਝਾਇਆ ਕਰ।
ਉਹ ਭਾਈ ਬਥੇਰਾ ਸਮਝਾਉਣੇ ਆ, ਹੈ ਕਿਸੇ ਦੇ ਖਾਨੇ 'ਚ ਪਹੁੰਚਦੀ ਨਹੀਂ ਗੱਲ ਕਿਸੇ ਦੇ, ਹੈਂ ਬਹੁਤ ਸਮਝਾਉਣੇ ਆ ਭਾਈ।
ਅੱਛਾ
ਚੱਲ ਚੱਲੀਏ ਸਰਪੰਚ, ਆਪਾਂ ਉਧਰੋਂ ਲੇਟ ਹੋ ਜਾ।
ਹਾਂ ਭਾਈ ਉਹ ਆ ਗਈ ਕੁੜੀ ਵੀ ਨਿੰਮੋ ਸਰਪੰਚ, ਸੁਣ ਜੋ ਗੱਲ ਭਾਈ।
ਅੱਛਾ,
ਹਾਂ
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਚਾਚਾ।
ਸਤਿ ਸ੍ਰੀ ਅਕਾਲ ਭਾਈ।
ਕਿਵੇਂ ਬਾਹਰ ਜੇ ਖੜੇ ਹੋ?
ਬਹੁਤ ਖੜ ਗਏ ਭਾਈ,
ਸੁੱਖ ਵੀ ਆ?
ਬਸ ਸੁੱਖ ਵੀ ਆ ਭਾਈ, ਸੁੱਖ ਵੀ ਨੇ, ਪਰ ਠੀਕ ਆ।
ਹਾਂ
ਉਹ ਭਾਈ ਗੱਲ ਕਰਦੇ ਵੀ ਦੁੱਧ ਤੁਸੀਂ ਕਹਿੰਦੇ ਸੀ ਨਾ ਪਾਣੀ ਪਾ ਦਿੰਦੇ ਆ।
ਹਾਂ ਚਾਚਾ।
ਹਾਂ ਉਹ ਸਰਪੰਚ ਨੂੰ ਦੱਸਿਆ ਭਾਈ, ਨਾ ਤਾਂ ਸਹੁਰੀ ਕੁੜੀ ਆਪ ਕੰਮ ਕਰਦੀ ਆ ਤੇ ਨਾ ਉਹ ਕੁੜੀ ਨੂੰ ਦੁੱਧ ਬਾਅਦ ਚੰਗਾ ਪਾਉਂਦੀ ਹੈਗੀ, ਪਾਣੀ ਪੂਣੀ ਪਾ ਦਿੰਦੀ ਆ ਭਾਈ।
ਹੋਰ ਸਰਪੰਚ ਜੀ, ਮੈਂ ਨਾ ਉਹਨਾਂ ਦੇ ਕੰਮ ਕਰਦੀ ਹਾਂ, ਤੁਸੀਂ ਲਾ ਲਓ ਇੰਨਾ ਚੰਗਾ ਦੁੱਧ ਪਾਉਂਦੇ ਨੇ ਮੈਨੂੰ। ਇਹਨਾਂ ਦੇ ਚਾਰ ਦਿਨ ਹੋ ਗਏ ਤੇ ਮੈਂ ਚਾਚਾ ਜੀ ਨੂੰ ਦੱਸਿਆ ਵੀ ਹਨਾ ਉਹ ਨਹੀਂ, ਹੁਣ ਤੁਹਾਨੂੰ ਪਤਾ ਮੇਰੇ ਤਾਂ ਬੱਚੇ ਛੋਟੇ ਛੋਟੇ ਨੇ, ਮੈਂ ਤਾਂ ਹਨਾ ਬਾਹਰੋਂ ਹੀ ਗੁਜ਼ਾਰਾ ਕਰਦੀ ਹਾਂ ਸੌਦਿਓਂ ਲੈ ਕੇ, ਤੇ ਹੁਣ ਤਾਂ ਮੈਂ ਤਾਂ ਕਦੇ ਉਹਦੇ ਲਈ ਕੰਮ ਕਰਕੇ ਲੈ ਆਉਂਦੀ ਹਾਂ, ਕਦੇ ਉਹਦੇ ਲੈ ਆਉਂਦੀ ਹਾਂ ਨਾ।
ਆਹੋ ਜੀ, ਹਾਂ ਹਾਂ ਹਾਂ, ਇਹੀ ਗੱਲ ਹੈ।
ਤੇ ਮੈਨੂੰ ਐ- ਮੈਂ ਇੱਕ ਵਾਰੀ ਇਹਨਾਂ ਨੂੰ ਕਹਿ ਤਾ, ਮੈਂ ਕਿਹਾ ਮੈਨੂੰ ਦੁੱਧ ਚੱਜ ਦਾ ਦੇ ਦਿਆ ਕਰੋ, ਠੀਕ ਹੈ ਨਾ ਚਾਚਾ?
ਠੀਕ ਹੈ ਜੀ। ਆਹੋ, ਤਾਇਆ ਵੀ ਐਂ ਕਹਿੰਦਾ ਸੀਗਾ ਜੀ, ਕਹਿੰਦਾ ਮੈਂ ਘਰੇ ਕਹਿਤਾ, ਕਹਿੰਦਾ ਮੂਹਰੋਂ ਜਵਾਕ ਐਂ ਬੋਲੇ ਮੈਨੂੰ।
ਇਹਦੇ ਭਾਈ ਵੱਸ ਦੀ ਗੱਲ ਨਹੀਂ ਨਾ ਹੈਗੀ।
ਚੱਲ ਕੋਈ ਨਾ ਚਾਚਾ।
ਮੇਰੇ ਤਾਂ ਭਾਈ ਦੋ ਰੋਟੀਆਂ ਦਾ ਹੀ ਮਸਲਾ ਗਾ ਹੈ, ਵੀ ਦੋ ਰੋਟੀਆਂ ਦੇ ਦੇਣਗੇ ਤਾਂ ਖਾ ਲਾਂਗੇ, ਨਹੀਂ ਭਾਈ ਬੈਠੇ ਆ ਮੰਜੇ ਤੇ।
ਹਾਂ ਚੱਲ ਕੋਈ ਨਾ ਤਾਇਆ, ਠੰਡੇ ਸੁਭਾਅ ਨਾਲ ਉਹ ਕਰ ਲਾ।
ਚੱਲ ਕੋਈ ਨਾ ਚਾਚਾ।
ਠੰਡੇ ਸੁਭਾਅ ਨੇ।
ਕੀ ਆ, ਰੋਜ਼ ਦੁੱਧ ਮੈਨੂੰ ਪਾਣੀ ਵਰਗਾ ਦਿੰਦੀ ਆ, ਹੁਣ ਮੈਂ ਕੀ ਕਰਾਂ ਦੱਸ?
ਭਾਈ ਮੈਂ ਤਾਂ ਬਥੇਰਾ ਆਪ ਲੜਿਆ ਭਾਈ।
ਆ ਕੀ ਹੋ ਗਿਆ? ਕਿਵੇਂ ਇਕੱਠੇ ਜੋ ਹੋਏ ਸਾਰੇ?
ਹੋਣਾ ਕੀ ਆ ਭਾਈ, ਦੁੱਧ ਕਿਹਾ ਸਾਨੂੰ ਵੀ ਆਹ ਕੁੜੀ ਨੂੰ ਦੁੱਧ ਘੁੱਟ ਵਧੀਆ ਪਾ ਦਿਆ ਕਰੋ।
ਬਾਪੂ ਜੀ, ਮੇਰੀ ਗੱਲ ਸੁਣੋ, ਜਾਂ ਤਾਂ ਇੱਕ ਗੱਟਾ ਨਾ ਵੜੇਵਿਆਂ ਦਾ ਲਿਆਓ, ਠੀਕ ਹੈ, ਇਹਨੂੰ ਦੁੱਧ ਫੇਰ ਸੰਘਣਾ ਮਿਲੂਗਾ।
ਹਾਂ ਭਾਈ।
ਹੁਣ ਜਿਹੋ ਜਿਹਾ ਦੁੱਧ ਸਾਡੇ ਘਰੇ ਹੁੰਦਾ ਹੈ, ਉਹੋ ਜਿਹਾ ਦੁੱਧ ਅਸੀਂ ਪਾਉਨੇ ਆ ਇਹਨਾਂ ਨੂੰ। ਹੁਣ ਇਹਨੂੰ ਕੋਈ ਅੱਡ ਚੋ ਕੇ ਦਿੰਨੇ ਆ ਕਿ ਇਹਦੇ ਵਾਸਤੇ ਗਾਂ ਲਿਆਂਦੀ ਹੋਈ ਅਸੀਂ?